ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਭੈਣਾਂ ਸਾਡੇ YouTube channel ਤੇ। ਅੱਜ ਵਾਲੀ ਵੀਡੀਓ ਤੇ ਉੱਪਰ ਆਪਾਂ ਦੇਖੋ ਕਰਾਂਗੇ, ਦੇਖੋ ਸੂਟਾਂ ਦੇ ਉੱਪਰ ਹਰ ਇੱਕ ਚੀਜ਼ ਤੇ ਵੀਡੀਓ ਬਣਦੀ ਆ, ਹਨਾ। ਹੁਣ ਆਪਾਂ ਜਿਹੜੀ ਵੀਡੀਓ ਅੱਜ ਬਣਾਉਣ ਲਈ ਤੁਹਾਡੇ ਲਈ ਬਹੁਤ ਸਪੈਸ਼ਲ ਹੋਣੇ ਵਾਲੀ ਆ, ਠੀਕ ਆ। ਤੇ ਇਹਦੇ ਵਿੱਚ ਆਪਾਂ ਮੰਨ ਕੇ ਚੱਲੋ ਕਿਸੇ ਵੀ ਭੈਣ ਨੇ suit ਤਿਆਰ ਕਰਾਉਣਾ, ਚਾਹੇ ਉਹ ਲੱਖ ਦਾ, ਚਾਹੇ ਉਹ ਪੰਜਾਹ ਹਜ਼ਾਰ ਦਾ, ਚਾਹੇ ਉਹ ਦਸ ਹਜ਼ਾਰ ਦਾ, ਚਾਹੇ ਉਹ ਪੰਜ ਹਜ਼ਾਰ ਦਾ, ਉਸੇ ਵੀ ਤਰੀਕੇ ਦਾ suit ਮੰਨ ਕੇ ਚੱਲੋ ਤਿਆਰ ਕਰਾਉਣਾ। ਸਭ ਤੋਂ ਪਹਿਲਾਂ ਕਿ ਇੱਥੇ ਆਪਣਾ ਮਸਲਾ ਖਤਮ ਹੁੰਦਾ ਕਿ suit ਦੀ ਕੇਅਰ, ਠੀਕ ਹੈ। ਬੁਟੀਕ ਨੇ ਤੁਹਾਡੇ ਤੋਂ ਪੈਸਾ ਲੈ ਲਿਆ, suit ਬਣਾ ਕੇ ਦੇਤਾ, ਪਰ ਉਹਦੀ ਕੇਅਰ ਵੀ ਬਹੁਤ ਜ਼ਰੂਰੀ ਆ, ਹਨਾ। ਜਿਹੜੀ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸੂਟਾਂ ਤੇ ਲਹਿੰਗਿਆਂ ਤੇ ਜੋ ਵੀ ਆਪਣੀ ਜਿਹੜਾ ਪੰਜਾਬੀ ਪਹਿਰਾਵਾ, ਹਨਾ, ਸਭ ਪੰਜਾਬੀ ਪਹਿਰਾਵਾ ਇੱਕ ਇਹੋ ਜਿਹੀ ਚੀਜ਼ ਆ, ਚਾਹੇ ਮੰਨ ਕੇ ਚਲੋ ਆਪਾਂ ਪੰਜਾਬ 'ਚ ਬੈਠੇ ਹਾਂ, ਪੰਜਾਬ ਤੋਂ ਬਾਹਰ ਬੈਠੇ ਹਾਂ, ਕੈਨੇਡਾ, ਅਮਰੀਕਾ ਜਾਂ ਕਿਸੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਹਾਂ, ਆਪਣਾ ਸਭ ਤੋਂ ਪਹਿਲਾਂ ਪਹਿਲੇ ਨੰਬਰ ਤੇ ਚੱਲਦਾ ਪੰਜਾਬੀ ਪਹਿਰਾਵਾ, ਠੀਕ ਹੈ। ਤੇ ਇਹਨੂੰ ਸਲਵਾਰ suit ਦੇ ਰੂਪ 'ਚ, ਲਹਿੰਗਿਆਂ ਦੇ ਰੂਪ 'ਚ ਤੇ ਆਪਣੇ ਕੁੜਤੀ ਤੇ ਚਾਦਰੇ ਦੇ ਰੂਪ ਦੇ ਵਿੱਚ, ਜਾਂ ਮੰਨ ਕੇ ਚੱਲੋ ਇਹਨੂੰ ਪਜਾਮੀ ਤੇ ਪਜਾਮੀ ਨਾਲ ਲੌਂਗ ਸ਼ਰਟ ਦੇ ਰੂਪ 'ਚ, ਉੱਚੀਆਂ ਪਟਿਆਲਾ ਸ਼ਾਹੀ ਸਲਵਾਰ ਦੇ ਨਾਲ ਸਟੇਟ ਸਲਵਾਰ, ਫਰਸ਼ੀ ਸਲਵਾਰ, ਕੁਛ ਵੀ ਕਹਿ ਸਕਦੇ ਹਾਂ, ਸਾਰੀਆਂ ਆਪਣੇ ਪੰਜਾਬੀ ਪਹਿਰਾਵਾ ਹੀ ਹੁੰਦਾ ਹੈ, ਹਨਾ। ਤੇ ਇਹਦੇ ਵਿੱਚ ਨਾ ਨੇ ਕਿ ਨਾਮ ਅਲੱਗ-ਅਲੱਗ ਦਿੱਤੇ ਗਏ ਨੇ ਪਹਿਰਾਵੇ ਨੂੰ, ਪਰ ਇਹ ਇੱਕ ਆਪਣਾ ਪੰਜਾਬੀ ਪਹਿਰਾਵਾ ਜਿਹੜਾ ਭੈਣਾਂ ਹਰ ਇੱਕ ਦੇਸਾਂ ਪ੍ਰਦੇਸ਼ਾਂ 'ਚ ਬੈਠੀਆਂ ਨੇ ਸਭ ਪਸੰਦ ਕਰਦੀਆਂ ਨੇ। ਆਪਣੀ ਲੋੜ ਦੇ ਮੁਤਾਬਕ, ਆਪਣੀ ਪਹੁੰਚ ਦੇ ਮੁਤਾਬਕ ਹਰ ਇੱਕ ਭੈਣ suit ਤਿਆਰ ਕਰਵਾਉਂਦੀ ਹੈ। ਹੁਣ ਆਪਣਾ ਮਸਲਾ ਆ ਜਾਂਦਾ ਇਹਦੀ ਕੇਅਰ ਕਰਨੀ ਆ, ਕੇਅਰ ਕਿੱਦਾਂ ਕਰਨੀ ਆ, ਹਨਾ। ਤੇ ਦੇਖੋ ਬਹੁਤ ਜਾਣਾ ਤਕਰੀਬਨ ਜਿੰਨੇ ਵੀ suit ਤਿਆਰ ਕਰਵਾਉਂਦੇ ਆ, ਬਹੁਤ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਆਪਾਂ ਨੇ ਨੌਲੇਜ ਵਿੱਚ ਹੁੰਦੀਆਂ ਨੇ, ਉਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਆਪਣੀ ਨੌਲੇਜ 'ਚ ਨਹੀਂ ਹੁੰਦੀਆਂ, ਹਨਾ। ਕਈ ਵਾਰ ਆਪਾਂ ਸੂਟਾਂ ਨੂੰ ਡਰਾਈ ਕਲੀਨ ਕਰਵਾ ਲੈਂਦੇ ਹਾਂ। ਸਪੋਜ਼ ਕਰੋ ਭੈਣ ਤੁਹਾਡੇ ਲਹਿੰਗੇ ਡੇਢ ਡੇਢ ਲੱਖ, ਦੋ ਦੋ ਲੱਖ ਦੇ ਵੀ ਲਹਿੰਗੇ ਤਿਆਰ ਹੁੰਦੇ ਨੇ, ਠੀਕ ਆ। suit ਵੀ ਤੁਸੀਂ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ ਤੋਂ ਘੱਟ ਕੋਈ suit ਹੈਂਡ ਵਰਕ ਦਾ ਤਿਆਰ ਨਹੀਂ ਹੁੰਦਾ ਹੈਗਾ। ਉਹ ਬੈਠੇ ਨੇ ਆਪਣੇ ਕਾਰੀਗਰ ਕਰ ਰਹੇ ਨੇ ਤਿਆਰ, ਠੀਕ ਆ, ਸੂਟਾਂ ਨੂੰ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਨੂੰ ਨਹੀਂ ਉਹ ਹੈਗਾ, ਪਰ ਇਹ ਚੀਜ਼ਾਂ ਕੀ ਹੁੰਦੀਆਂ ਨੇ ਕਿ ਸਾਰੇ ਤਿਆਰ ਜਦੋਂ ਆਪਾਂ ਚੀਜ਼ ਕਰਾਉਂਦੇ ਹਾਂ ਤਾਂ ਇਹ ਚੀਜ਼ਾਂ ਦੀ ਕੇਅਰ ਵੀ ਬਹੁਤ ਜ਼ਰੂਰੀ ਆ। ਮੇਰੇ ਜਿੰਨੇ ਵੀ ਕਲਾਇੰਟ ਆਉਂਦੇ ਹੁੰਦੇ ਨੇ ਮੇਰੇ ਕੋਲੋਂ ਕੱਪੜਾ ਬਾਏ ਕਰਦੇ ਆ, ਤਾਂ ਮੈਂ ਉਹਨਾਂ ਨੂੰ ਇਹ ਕਹਿੰਦੀ ਹਾਂ ਵੀ ਦੇਖੋ ਕੱਪੜੇ ਨੂੰ ਤੁਸੀਂ ਖਿੱਚ ਕੇ ਦੇਖ ਲਓ ਵੀ ਕਿਸੇ ਪਾਸਿਓਂ ਛਿੱਜਦਾ ਨਹੀਂ ਹੈਗਾ, ਕਿਸੇ ਪਾਸਿਓਂ ਤੁਹਾਡਾ ਕੱਪੜਾ ਖਰਾਬ ਨਹੀਂ ਹੈਗਾ, ਇਹ 'ਚ ਧੱਬੇ ਨਹੀਂ ਹੈਗੇ, ਤੁਸੀਂ ਹੁਣ ਚੈੱਕ ਕਰਕੇ ਲੈ ਜਾਓ, ਠੀਕ ਆ। ਵੀ ਤੁਸੀਂ ਜੇ ਤੁਹਾਨੂੰ ਕੱਪੜੇ ਦੇ ਵਿੱਚ ਕੋਈ ਪ੍ਰੋਬਲਮ ਆ, ਜੇ ਕਢਾਈ ਦੀ ਗੱਲ ਕਰੀਏ, ਕਢਾਈ ਦੀ ਕੇਅਰ ਤੇ ਤੁਹਾਨੂੰ ਘਰੇ ਜਾ ਕੇ ਕੱਪੜੇ ਨੂੰ ਵਾਸ਼ ਕਰਨਾ ਜਾਂ ਉਹਦੀ ਉਸ ਤੋਂ ਬਾਅਦ ਕੀ ਕੇਅਰ ਕਰਨੀ ਆ, ਉਹ ਤੁਹਾਡੇ ਹੱਥ 'ਚ ਆ, ਕਿਉਂਕਿ ਜਦੋਂ ਕੱਪੜਾ ਤੁਹਾਡੇ ਹੱਥ 'ਚ ਚਲੇ ਗਿਆ, ਮੈਂ ਫਿਰ ਵੀ ਇੰਨੀ ਕੁ ਗਰੰਟੀ ਅਗਲੇ ਨੂੰ ਦੇ ਦਿੰਦੀ ਹਾਂ ਵੀ ਤੁਸੀਂ ਕੱਪੜਾ ਜਿੰਨਾ ਮਰਜ਼ੀ ਖਿੱਚ ਕੇ ਦੇਖੋ ਜਾਂ ਕਿਵੇਂ, ਪਰ ਕੋਈ ਵੀ ਦੁਕਾਨਦਾਰ ਇੰਨੀ ਗਰੰਟੀ ਨਹੀਂ ਦਿੰਦਾ ਹੁੰਦਾ ਕਿਸੇ ਵੀ ਕੱਪੜੇ ਦੀ, ਕਿਸੇ ਵੀ ਚੀਜ਼ ਦੀ। ਹਰ ਇੱਕ ਬੰਦੇ ਨੂੰ ਇਹ ਹੁੰਦਾ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਸਭ ਨੇ ਲਿਖ ਕੇ ਲਾਇਆ ਕਿ ਫੈਸ਼ਨ ਦੇ ਦੌਰ ਤੇ ਗਰੰਟੀ ਦੀ ਇੱਛਾ ਨਾ ਕਰੋ, ਠੀਕ ਆ। ਵੀ ਕਿਸੇ ਨੂੰ ਨਹੀਂ ਪਤਾ ਕਿ ਕੱਪੜੇ ਦੇ ਵਿੱਚ ਕਿਹੜੇ ਕਿਹੜੇ ਕਿੱਦਾਂ ਕਿੱਦਾਂ ਦੇ ਰੇਸ਼ੇ ਪਏ ਹੋਏ ਨੇ, ਕਿੱਥੋਂ ਕਿੱਥੋਂ ਕਿਹੜੀ ਕਿਹੜੀ ਮਿਲ ਤੋਂ ਕਿੱਦਾਂ ਦਾ ਕੱਪੜਾ ਬਣ ਕੇ ਆਇਆ, ਹਨਾ। ਤੇ ਇਸੇ ਤਰ੍ਹਾਂ ਮੰਨ ਕੇ ਚਲੋ ਜਦੋਂ ਆਪਾਂ ਡਰਾਈ ਕਲੀਨ ਕਰਾਉਂਦੇ ਹਾਂ ਕੱਪੜੇ ਨੂੰ, ਲਹਿੰਗਿਆਂ ਨੂੰ, ਮਹਿੰਗਿਆਂ ਨੂੰ ਹੁੰਦੇ, ਮਹਿੰਗੇ ਲਹਿੰਗੇ ਹੁੰਦੇ ਨੇ, ਉਹਨਾਂ ਨੂੰ ਬਲੀਚ ਹੁੰਦੀ ਹੈ ਸ਼ਾਈਨਿੰਗ ਵਾਸਤੇ। ਜਦੋਂ ਆਪਾਂ ਮੰਨ ਕੇ ਚਲੋ ਜਿਹੜਾ ਆਪਣਾ ਤਿੱਲਾ ਕੋਈ ਵੀ ਆਪਾਂ ਚਾਹੇ ਮਹਿੰਗੇ ਤੋਂ ਮਹਿੰਗਾ ਵੀ ਪ੍ਰੋਡਕਟ ਯੂਜ਼ ਕੀਤਾ ਹੋਵੇ, ਜਦੋਂ ਆਪਾਂ ਡਰਾਈ ਕਲੀਨ ਕਰਵਾਉਂਦੇ ਹਾਂ ਤਾਂ ਥੋੜ੍ਹੀ ਜਿਹੀ ਸ਼ਾਈਨਿੰਗ ਉਹਦੀ ਡੱਲ ਹੋਣ ਹੋ ਜਾਂਦੀ ਆ। ਉਹਨੂੰ ਫਿਰ ਸ਼ਾਈਨਿੰਗ ਦੇ ਵਿੱਚ ਪੂਰੀ ਸ਼ਾਈਨਿੰਗ ਦੇਣ ਲਈ ਬਲੀਚ ਕੀਤੀ ਜਾਂਦੀ ਆ, ਹਨਾ। ਕੱਪੜੇ 'ਚ ਪੂਰੀ ਚਮਕ ਲਿਆਉਣ ਲਈ ਕੱਪੜੇ 'ਚ ਬਲੀਚ ਕੀਤੀ ਜਾਂਦੀ ਆ। ਫਿਰ ਉਸ ਤੋਂ ਬਾਅਦ ਉਹ ਕੱਪੜੇ ਨੂੰ ਬੰਦ ਆਪਣਾ ਪੈਕਟਾਂ ਦੇ ਵਿੱਚ ਮੰਨ ਕੇ ਚਲੋ ਜਦੋਂ ਦਿੰਦੇ ਨੇ, ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਦਿੰਦੇ ਨੇ, ਹਨਾ। ਆਪਾਂ ਉੱਦਾਂ ਹੀ ਲਿਜਾਂਦੇ ਹਾਂ, ਉਹਨੂੰ ਆਪਣੀਆਂ ਅਲਮਾਰੀਆਂ 'ਚ ਰੱਖ ਦਿੰਦੇ ਹਾਂ, ਜਿਹਨੂੰ ਆਪਾਂ ਮੰਨ ਕੇ ਚਲੋ ਜੇ ਛੇ ਮਹੀਨੇ ਸਾਲ ਬਾਅਦ ਯੂਜ਼ ਕਰਨਾ ਹੁੰਦਾ, ਜਾਂ ਤਾਂ ਫਿਰ ਕੀ ਹੁੰਦਾ, ਫਿਰ ਪ੍ਰੋਬਲਮ ਆਉਂਦੀ ਆ ਆਪਣੇ ਕੱਪੜੇ 'ਚ। ਜੇ ਵਧੀਆ ਮਿੱਲ ਦਾ ਮਾਲ ਆ ਤਾਂ ਉਹਨੂੰ ਕੁਛ ਨਹੀਂ, ਠੀਕ ਆ, ਵਧੀਆ ਜਗ੍ਹਾ ਮੰਨ ਕੇ ਚਲੋ ਜਗ੍ਹਾ ਬਣਿਆ ਹੋਇਆ ਕੱਪੜਾ ਆ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਇੰਨੀ ਛੇਤੀ ਨਹੀਂ ਪੈਂਦਾ, ਪੈਂਦਾ ਜ਼ਰੂਰ ਆ ਪਰ ਥੋੜ੍ਹੇ ਜਿਹੇ ਲੌਂਗ ਟਾਈਮ ਨਾਲ, ਹਨਾ। ਤੇ ਜੇ ਮੰਨ ਕੇ ਚੱਲੋ ਵੀ ਜੇ ਕੱਪੜਾ ਮੰਨ ਲਓ ਮਾੜੀ ਮਿੱਲ ਦਾ, ਜਾਂ ਆਪਾਂ ਮਿੱਲਾਂ ਸਾਰੀਆਂ ਵਧੀਆ ਹੁੰਦੀਆਂ ਨੇ, ਸਭ ਕੁਛ ਵਧੀਆ ਹੁੰਦਾ, ਪਰ ਕਹਿਣ ਦਾ ਮਤਲਬ ਵੀ ਚਲੋ ਜੇ ਮਾੜੇ ਘਰ ਦਾ ਕੁਛ ਮਾੜਾ ਮੰਨ ਲਓ ਵੀ ਕੱਪੜਾ ਵੀ ਕੁਛ ਸਸਤਾ ਏ ਮੰਨ ਕੇ ਚੱਲੋ, ਤਾਂ ਫਿਰ ਉਹਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ ਕਿ ਕੱਪੜੇ 'ਚ ਗੋਲ ਗੋਲ ਛੋਟੇ ਛੋਟੇ ਬਰੀਕ ਬਰੀਕ ਤੁਸੀਂ ਦੇਖੇ ਹੋਣੇ ਆ ਕਿ ਆਪਣੇ ਆਪਣੇ ਆਪ ਕਹਿੰਦੇ ਨੇ ਕੱਪੜੇ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ, ਵੀ ਖਨੀ ਟਿੱਡੀ ਲੱਗ ਗਈ ਜਾਂ ਉਹਨੂੰ ਵਿੱਚ ਕੱਪੜੇ ਨੂੰ ਕੀ ਹੋ ਗਿਆ, ਵੀ ਉਹ ਕੱਪੜਾ ਬਰੀਕ ਬਰੀਕ ਗੋਲੀ ਵੀ ਉਹਦੇ 'ਚ ਹੋਲ ਹੋ ਗਈ ਕੱਪੜੇ 'ਚ, ਹਨਾ। ਤੇ ਕਈ ਵਾਰ ਆਪਾਂ ਦੁਪੱਟੇ ਉਹਦੇ ਨਾਲ ਛੱਡ ਦਿੰਦੇ ਹਾਂ, ਹਨਾ, ਦੁਪੱਟਾ ਵਿੱਚ ਹੀ ਰਹਿਣ ਦਿੰਦੇ ਹਾਂ। ਤਕਰੀਬਨ ਜੋ ਡਰਾਈ ਕਲੀਨ ਵਾਲੇ ਨੇ ਆਪਾਂ ਨੂੰ ਦੁਪੱਟਾ ਵਿੱਚ ਡਰਾਈ ਕਲੀਨ ਕਰਕੇ ਨਾਲ ਵਿੱਚ ਪਾ ਕੇ ਦੇਤਾ, ਉਹ ਵੀ ਆਪਾਂ ਵਿੱਚ ਰਹਿ ਜਾਂਦੇ ਹਾਂ। ਕਈ ਵਾਰ ਦੁਪੱਟੇ ਦੇ ਰੇਸ਼ੇ ਇਹੋ ਜਿਹੇ ਹੁੰਦੇ ਆ ਜਿਹੜੇ ਆਪਣੇ ਮਹਿੰਗੀਆਂ ਚੀਜ਼ਾਂ ਨੂੰ ਵੀ ਖਰਾਬ ਕਰ ਦਿੰਦੇ ਆ, ਠੀਕ ਆ। ਇਸ ਕਰਕੇ ਦੁਪੱਟੇ ਨੂੰ ਹਮੇਸ਼ਾ ਘਰੇ ਜਾ ਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਡਰਾਈ ਕਲੀਨ ਵਾਲੇ suit ਨੂੰ ਕੋਸ਼ਿਸ਼ ਕਰੋ ਕਿ ਪਲਾਸਟਿਕ ਦੇ ਲਿਫਾਫੇ ਤੋਂ ਰਿਮੂਵ ਕਰ ਦਿਓ। ਲਿਫਾ ਪਲਾਸਟਿਕ ਲਿਫਾਫਾ ਬਾਹਰ ਕੱਢ ਕੇ ਉਸ ਤੋਂ ਬਾਅਦ ਉਹਨੂੰ ਕਿਸੇ ਕੌਟਨ ਦੀ ਚੁੰਨੀ ਦੇ ਵਿੱਚ ਜਾਂ ਕੌਟਨ ਦਾ ਕੋਈ ਹਲਕੇ ਕੱਪੜੇ ਦੇ ਵਿੱਚ ਲਪੇਟ ਕੇ ਉਹਨੂੰ ਜਿਵੇਂ ਵੀ ਤੁਸੀਂ ਹੈਂਗਰ 'ਚ ਟੰਗਣਾ ਜਾਂ ਕਿਤੇ ਵੀ ਰੱਖਣਾ, ਉਹਨੂੰ ਉਸ ਤਰੀਕੇ ਦੇ ਨਾਲ ਰੱਖੋ, ਠੀਕ ਹੈ। ਜਿਹਦੇ ਨਾਲ ਜਿਹੜਾ ਆਪਣਾ ਕੱਪੜਾ ਆ ਉਹ ਜਲਦੀ ਖਰਾਬ ਨਹੀਂ ਹੋਊਗਾ, ਕਿਉਂਕਿ ਉਹਨੂੰ ਹਵਾ ਪੈਂਦੀ ਰਹੂਗੀ, ਉਹ 'ਚ ਕੁਛ ਜਰਮਸ ਦਾ ਰੇਸ਼ੇ ਇੱਦਾਂ ਦੇ ਇਕੱਠੇ ਨਹੀਂ ਹੋਣਗੇ ਜਿਹੜੇ ਤੁਹਾਡੇ ਕੱਪੜੇ ਨੂੰ ਬਣ ਕੇ ਯਾਨੀ ਕਿ ਅੰਦਰੋਂ ਹੀ ਕੱਪੜਾ ਖਾਣਾ ਸ਼ੁਰੂ ਕਰ ਦੇਣਗੇ, ਠੀਕ ਆ। ਤੇ ਜਾਂ ਫਿਰ ਉਹਦੇ ਵਿੱਚ ਕੁਛ ਵੀ ਕੱਪੜੇ ਦੇ ਵਿੱਚ ਕਈ ਵਾਰ ਗੋਲ ਗੋਲ ਧੱਪ ਪੈ ਜਾਂਦੇ ਨੇ, ਉਹ ਲਿਫਾਫਾ ਹੀ ਰੈਸ਼ ਇੱਦਾਂ ਦੇ, ਲਿਫਾਫਾ ਵੀ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ, ਗਰਮੇ ਲਿਫਾਫੇ ਵਿੱਚ ਵੀ ਗਰਮੀ ਹੁੰਦੀ ਆ ਤੇ ਉਹ ਵੀ ਕਈ ਵਾਰ ਅੰਦਰ ਹੀ ਪਸੀਨਾ ਛੱਡ ਲਿਫਾਫੇ ਦੇ ਅੰਦਰ ਹੀ ਤੁਸੀਂ ਲਿਫਾਫੇ ਨੂੰ ਕਈ ਵਾਰ ਆਪਾਂ ਦੇਖਦੇ ਨਹੀਂ ਹੈਗੇ ਵੀ ਕੱਪੜੇ ਆਪਣੇ ਰਬੜਾਂ ਦੇ ਲਿਫਾਫੇ ਹੁੰਦੇ ਉਹ ਪਾਣੀ ਛੱਡ ਦਿੰਦੀਆਂ ਨੇ। ਕਈ ਵਾਰ ਕੋਈ ਲਿਫਾਫਾ ਵੀ ਇੱਦਾਂ ਦਾ ਹੁੰਦਾ ਆ ਜਿਹੜਾ ਪਲਾਸਟਿਕ ਦਾ ਲਿਫਾਫਾ ਖਾਸ ਕਰਕੇ ਪਾਣੀ ਛੱਡ ਦਿੰਦਾ। ਜੇ ਆਪਾਂ ਨਿਊਜ਼ਪੇਪਰ ਹੋਊਗਾ ਜਾਂ ਫਿਰ ਕੁਛ ਵੀ ਇੱਦਾਂ ਦਾ ਮੰਨ ਲਓ ਸਿੰਥੈਟਿਕ ਲਿਫਾਫੇ ਤੋਂ ਬਿਨਾਂ ਕੋਈ ਵੀ ਆਪਣਾ ਕੱਪੜਾ ਹੋਊਗਾ, ਉਹ ਕਦੇ ਪਾਣੀ ਨਹੀਂ ਛੱਡਦਾ ਹੈਗਾ, ਹਨਾ। ਤੇ ਉਹ ਪਾਣੀ ਛੱਡਣ ਕਰਕੇ ਆਪਣੇ ਕੱਪੜੇ ਦੇ ਵਿੱਚੋਂ ਉਹ ਦਾਗ ਜਿਹੜੇ ਹੈਗੇ ਨੇ, ਲਿਫਾਫਾ ਹੌਲੀ ਹੌਲੀ ਰਿਸਦੇ ਰਹਿੰਦੇ ਨੇ, ਜਿਹੜੇ ਆਪਾਂ ਨੂੰ ਮਹਿਸੂਸ ਪਤਾ ਨਹੀਂ ਲੱਗਦਾ ਹੈਗਾ। ਉਹਦੇ ਨਾਲ ਆਪਣੇ ਕੱਪੜਿਆਂ ਦੇ ਵਿੱਚ ਦਾਗ ਪੈ ਜਾਂਦੇ ਨੇ, ਆਪਣਾ ਕੱਪੜਾ ਉੱਥੋਂ ਗਲਣਾ ਸ਼ੁਰੂ ਹੋ ਜਾਂਦਾ, ਜਿਹਦਾ ਕਸੂਰ ਆਪਾਂ ਬਾਅਦ ਵਿੱਚ ਕੱਢ ਦਿੰਦੇ ਹਾਂ ਵੀ ਆਪਣੇ ਤੋਂ ਵੀ ਆਪਾਂ ਕੱਪੜਾ ਬਾਏ ਕੀਤਾ ਵੀ ਇਹ ਕੱਪੜਾ ਖਰਾਬ ਹੋ ਗਿਆ, ਹਨਾ। ਪਰ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਸ਼ਰਟ ਦਿਖਾਉਂਗੀ, ਮੈਂ ਜੇ ਮੈਨੂੰ ਟਾਈਮ ਲੱਗਿਆ, ਸ਼ਾਇਦ ਮੇਰੇ ਕੋਲ ਪਈ ਆ ਉਹ। ਮੇਰੀ ਜਿਹੜਾ ਕੱਪੜਾ ਸੀ ਉਹਦੇ ਉੱਪਰ ਤੇਜ਼ਾਬ, ਮੇਰੇ ਕਾਰੀਗਰ ਨੇ ਜੋ ਆਪਣੀ ਪ੍ਰੈਸ ਵਾਲੀ, ਸਟੀਮ ਪ੍ਰੈਸ ਵਾਲੀ ਟੈਂਕੀ ਹੁੰਦੀ ਹੈ ਨਾ, ਉਹਦੇ ਵਿੱਚ ਉਹਨੂੰ ਨੀਚੇ ਜਰਬਲ ਲੱਗ ਜਾਂਦੀ ਆ, ਹਨਾ। ਜਦੋਂ ਪਾਣੀ ਆਪਣਾ ਆਪਾਂ ਪਾਇਆ ਪਾਈ ਰੱਖਦੇ ਹਾਂ, ਉਹਨੂੰ ਆਪਾਂ ਪੂਰਾ ਪਾਣੀ ਭਰੀ ਜਾਂਦੇ ਹਾਂ, ਭਰੀ ਜਾਂਦੇ ਹਾਂ, ਹਨਾ, ਤੇ ਨੀਚੇ ਆਪਾਂ ਜਦੋਂ ਉਹਨੂੰ ਸਾਫ਼ ਨਹੀਂ ਕਰਦੇ ਤਾਂ ਉਹਦੇ ਵਿੱਚ ਵੀ ਜਰਮਸ, ਪਲਾਸਟਿਕ ਹੈ, ਪਲਾਸਟਿਕ ਵੀ ਜਰਮਸ ਇਕੱਠੇ ਹੋ ਕੇ ਜਰਬਲ ਲਗਾ ਦਿੰਦੇ ਆ, ਟੈਂਕੀ ਹਰੀ ਹਰੀ ਥੋੜ੍ਹੀ ਥੋੜ੍ਹੀ ਹੋ ਜਾਂਦੀ ਆ, ਹਨਾ। ਤੇ ਕਈ ਵਾਰ ਹੁਣ ਸਾਡੇ ਬੁਟੀਕਾਂ ਵਾਲਿਆਂ ਕੋਲ ਇੰਨਾ ਟਾਈਮ ਕਿੱਥੇ ਕੀ ਹੁੰਦਾ ਕਿ ਉਹ ਟੈਂਕੀ ਨੂੰ ਉਤਾਰ ਕੇ ਵਾਸ਼ ਕਰ ਲੈਣ, ਹਨਾ। ਉਹ ਤਕਰੀਬਨ ਕੀ ਹੁੰਦਾ ਵੀ ਜਦੋਂ ਟੈਂਕੀ ਖਾਲੀ ਹੁੰਦੀ ਆ, ਆਪਾਂ ਪਾਣੀ ਪਾ ਦਈਦਾ, ਹਨਾ, ਤੇ ਉਹ ਪਾਣੀ ਪਾਉਣ ਕਰਕੇ ਉਹਦੇ ਵਿੱਚ ਥੋੜ੍ਹੀ ਹਰਿਆਲੀ ਜਿਹੀ ਆਈ ਗਈ ਸੀ। ਮੈਂ ਕਾਰੀਗਰ ਨੂੰ ਕਹਿ ਦਿੱਤਾ ਵੈਸੇ ਵੀ ਮੈਨੂੰ ਜਦੋਂ ਨੈਕਸਟ ਟਾਈਮ ਵੀ ਆਪਾਂ ਫਿਲਟਰ ਦਾ ਪਾਣੀ ਪਾਏਗਾ ਤਾਂ ਉਹ ਜਿਹੜਾ ਜਰਬਲ ਆ ਉਹਨੂੰ ਉਤਾਰ ਕੇ ਪਾਈ, ਵੀ ਨਹੀਂ ਇਹ ਵੱਧਦੀ ਜਾਊਗੀ ਤੇ ਆਪਾਂ ਨੂੰ ਵੀ ਜਾ ਕੇ ਸਟੀਮ ਪ੍ਰੈਸ 'ਚ ਫਸੂਗੀ, ਖਰਾਬ ਕਰੂਗੀ, ਠੀਕ ਹੈ, ਪ੍ਰੈਸ ਨੂੰ। ਤੇ ਉਹਨੇ ਸੋਚਿਆ ਵੀ ਮੈਂ ਖੇਚਲ ਕਿਉਂ ਕਰਨੀ ਆ, ਹਨਾ। ਤੇ ਚਲੋ ਤੇਜ਼ਾਬ ਦੀ ਬੋਤਲ ਪਈ, ਤੇਜ਼ਾਬ ਤਕਰੀਬਨ ਸਾਨੂੰ ਕਈ ਚੀਜ਼ਾਂ 'ਚ ਇੱਦਾਂ ਯੂਜ਼ ਕਰਨਾ ਪੈਂਦਾ ਹੁੰਦਾ, ਆਉਂਦਾ ਰਹਿੰਦਾ। ਤੇ ਤੇਜ਼ਾਬ ਦੀ ਬੋਤਲ ਪਈ ਸੀ, ਉਹ ਟੈਂਕੀ ਦੇ ਵਿੱਚ ਪਾ ਦਿੱਤਾ। ਤੇ ਉਧਰੋਂ ਕਾਰੀਗਰ ਸੀਗੇ ਜਿਹੜੇ ਕਢਾਈ ਕਰਦੇ ਸੀ, ਉਹਨਾਂ ਨੇ ਮੈਨੂੰ ਪੀਸ ਚੈੱਕ ਕਰਾਉਣਾ ਸੀਗਾ। ਤੇ ਉਹ ਟੈਂਕੀ ਮੈਂ ਕਾਰੀਗਰ ਨੂੰ, ਜਾਣੀ ਕਿ ਦੋ ਸਾਰੇ ਕਾਰੀਗਰ ਇਕੱਠੇ ਇੱਕ ਜਗ੍ਹਾ ਤੇ ਖੜੇ ਸੀ, ਮੈਂ ਉਹਨੂੰ ਕਿਹਾ ਵੀ ਤੇ ਜਰਬਲ, ਮੈਂ ਉਹ ਟੈਂਕੀ ਮੇਰੇ ਹੱਥ ਦੇ ਵਿੱਚ ਆ, ਮੈਂ ਚੱਕ ਕੇ ਕਿਹਾ ਵੀ ਤੂੰ ਇਹ ਹਜੇ ਉਹਦੇ ਉੱਪਰ ਪਾਣੀ ਪਾ ਕੇ ਨਹੀਂ ਲਗਾਈ, ਵੀ ਸਵੇਰੇ ਕਟਿੰਗ ਕਰਨੀ ਆ, ਵੀ ਫਿਰ ਸਟੀਮ ਵੀ ਦੇਣੀ ਆ ਪ੍ਰੈਸ ਨੂੰ, ਵੀ ਇਹਨੂੰ ਹੁਣੇ ਆਪਣਾ ਕੰਮ ਨਿਬੇੜ ਕੇ ਰੱਖ ਕੇ ਜਾ। ਮੈਨੂੰ ਨਹੀਂ ਪਤਾ ਸੀ ਉਹ ਤੇ ਤੇਜ਼ਾਬ ਵੀ ਤੇਜ਼ਾਬ ਹੈ ਜਾਂ ਪਾਣੀ ਆ। ਉਹਨੇ ਆਪਣੇ ਨੇ ਤੇਜ਼ਾਬ ਪਾਇਆ ਸੀਗਾ ਵੀ ਉਹਦੇ ਕਰਕੇ ਕੱਪੜੇ ਦੇ ਵਿੱਚ ਵੀ ਪਾਣੀ ਟੈਂਕੀ ਦੇ ਵਿੱਚ ਵੀ ਇਹਨੂੰ ਉਗਲ ਜੂਗਾ, ਖਰਾਬ ਉਹ ਠੀਕ ਵੀ ਅੰਦਰੋਂ ਸਾਫ਼ ਹੋ ਜੂਗੀ, ਮੈਨੂੰ ਖੇਚਲ ਕਰਨੀ ਨਹੀਂ ਪਊਗੀ, ਮੈਨੂੰ ਰਿਮੂਵ ਵੀ ਉਹਦੇ ਸਕਰਬਿੰਗ ਦੇ ਨਾਲ ਰਿਮੂਵ ਨਹੀਂ ਕਰਨਾ ਪਊ, ਚਲੋ ਮੈਨੂੰ ਸੌਖਾ ਤਰੀਕੇ ਨਾਲ ਯੂਜ਼ ਕਰ ਲੈਂਦਾ, ਠੀਕ ਹੈ। ਤੇ ਉਹ ਉਹਦੇ ਵਿੱਚੋਂ ਦੋ ਤਿੰਨ ਛਿੱਟੇ, ਜਿਹੜੀ ਨੀਚੇ ਆਪਣੀ ਟੂਟੀ ਲੱਗੀ ਹੁੰਦੀ ਹੈ ਨਾ ਵੀ ਸਟੀਮ ਰਾਹੀਂ ਪਾਈਪ ਰਾਹੀਂ ਪਾਣੀ ਆਉਂਦਾ, ਉਹਦੇ ਵਿੱਚੋਂ ਛਿੱਟੇ ਨਿਕਲ ਕੇ ਤੇਜ਼ਾਬ suit ਦੇ ਉੱਪਰ ਪੈ ਗਿਆ। ਤੇ ਕਿਸੇ ਨੂੰ ਸਮਝ ਹੀ ਨਾ ਆਵੇ, ਉਹ ਕਾਰੀਗਰ ਨੇ ਤਾਂ ਆਪਣੀ ਦੱਸੀ ਨਹੀਂ ਵੀ ਇਹਦੇ ਵਿੱਚ ਤੇਜ਼ਾਬ ਆ। ਮੇਰੇ ਹੱਥਾਂ 'ਚ ਜਲਨ ਹੋਣੀ ਸ਼ੁਰੂ ਹੋ ਗਈ ਤੇ ਤਕਰੀਬਨ ਜਦੋਂ ਮੇਰਾ ਹੱਥ ਲੱਗਿਆ ਨੀਚੇ, ਤੇ ਉਸ ਤੋਂ ਬਾਅਦ ਕਾਰੀਗਰਾਂ ਨੇ ਕੀਤਾ ਕੀ, ਜਦੋਂ ਉਹਨਾਂ ਨੇ ਦੇਖਿਆ suit ਦੀ ਇੱਕਦਮ ਸਾਰਾ ਨੀਲੇ ਕਲਰ, ਰੈੱਡ ਕਲਰ ਦਾ suit ਸੀ, ਉਹ ਬਲੂ ਕਲਰ ਦਾ ਹੋ ਗਿਆ ਸੜ ਕੇ, ਸਾਰਾ ਬਲੂ ਕਲਰ ਹੋ ਗਿਆ ਉਹਦਾ।
ਤੇ ਸਾਨੂੰ ਕੁਝ ਸਮਝ ਨਾ ਆਵੇ ਵੀ ਕਲਰ ਕਿੱਦਾਂ ਚੇਂਜ ਹੋ ਗਿਆ suit ਦਾ, ਵੀ ਪਾਣੀ ਨਾਲ ਕਲਰ ਕਿੱਦਾਂ ਚੇਂਜ ਹੋ ਗਿਆ। ਮੈਂ ਸੋਚਿਆ ਵੀ suit ਨੂੰ ਸ਼ਾਇਦ ਫੈਬਰਿਕ ਨੂੰ ਡਾਈ ਕਰਾਇਆ ਸੀ, ਵੀ ਇਹ ਪਾਣੀ ਲੱਗਣ ਨਾਲ ਇੱਦਾਂ ਬਲੂ ਕਿੱਦਾਂ ਹੋ ਗਿਆ, ਵੀ ਜੇ ਕਸਟਮਰ ਕੋਲ ਚਲੇ ਜਾਂਦਾ ਪੀਸ ਇਹ ਤਾਂ ਫਿਰ ਪੀਸ ਹੋ ਜਾਣਾ ਸੀ। ਤਾਂ ਗੱਲ ਕਰਦੇ ਕਰਦੇ ਮੈਂ ਸੋਚਿਆ ਮੇਰੇ ਹੱਥਾਂ 'ਚ ਜਲਨ ਬਹੁਤ ਹੁੰਦੀ ਆ, ਵੀ ਟੈਂਕੀ ਦੇ ਵਿੱਚ ਮੈਂ ਕਿਹਾ ਵੀ ਸ਼ਾਇਦ ਪਤਾ ਨਹੀਂ ਕੀ, ਮੈਂ ਵੈਸੇ ਹੀ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਟੈਂਕੀ 'ਚ ਤੈਂ ਕੀ ਪਾਇਆ ਹੋਇਆ ਵੀ ਜਿਹੜਾ ਮੇਰੇ ਹੱਥਾਂ 'ਚ ਜਲਨ ਹੋਣੀ ਸ਼ੁਰੂ ਹੋ ਗਈ। ਜਦੋਂ ਮੈਂ ਆਪਣੇ ਹੈਂਡ ਵਾਸ਼ ਕੀਤੇ ਤਾਂ ਮੈਨੂੰ ਫਿਰ ਉਹ ਕਾਰੀਗਰ ਕਹਿੰਦਾ ਕਿ ਮੈਡਮ ਇਹਦੇ ਵਿੱਚ ਤੇਜ਼ਾਬ ਪਾਇਆ ਸੀ, ਮੈਂ ਤੁਸੀਂ ਟੈਂਕੀ ਕਾਹਤੇ ਚੱਕੀ? ਜਦੋਂ ਕਾਫੀ ਹਫੜਾ ਦਫੜੀ ਹੋ ਗਈ ਵੀ suit ਖਰਾਬ ਹੋ ਗਿਆ, ਜੇ ਹੋ ਗਿਆ, ਵੋ ਹੋ ਗਿਆ, ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਠੀਕ ਤੇ ਇੱਦਾਂ ਦਾ ਕੇਸ ਹੋ ਜਾਵੇ ਤਾਂ। ਫਿਰ ਉਸ ਤੋਂ ਬਾਅਦ ਜਦੋਂ ਉਹ ਚੀਜ਼ ਨੂੰ ਆਪਾਂ ਅਸੀਂ ਦੇਖਿਆ ਕਿ suit ਸਾਡਾ, ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ, ਅਸੀਂ ਰਾਤੋਂ ਰਾਤ ਫਿਰ ਦੂਏ ਦਿਨ ਸ਼ਾਮ ਨੂੰ ਅਸੀਂ ਉਸੀ ਦਿਨ ਅਸੀਂ ਸ਼ਾਮ ਨੂੰ ਸੱਤ ਵਜੇ ਡਾਇਰ ਕੋਲੋਂ ਆਏ, ਦੁਬਾਰਾ ਪੀਸ ਤਿਆਰ ਕਰਕੇ ਰਾਤੋਂ ਰਾਤ suit ਕਢਾ ਕਢਾਈ ਕਰਾ ਕੇ ਦੂਏ ਦਿਨ ਕਸਟਮਰ ਨੂੰ ਦੇਣਾ ਸੀ, ਉਹਨਾਂ ਨੇ ਚਿੱਠੀ 'ਚ ਦੇਣਾ ਸੀ ਤੇ ਉਹਦੇ ਕਰਕੇ ਤਿਆਰ ਕਰਕੇ ਦਿੱਤਾ, ਹਨਾ। ਕਸਟਮਰ ਨੂੰ ਵੀ ਨਹੀਂ ਅਸੀਂ ਇਹ ਗੱਲ ਸ਼ੇਅਰ ਕੀਤੀ। ਤੇ ਉਸ ਤੋਂ ਬਾਅਦ ਉਹ suit ਹੁਣ ਮੇਰੇ ਕੋਲ ਪਿਆ, ਹਨਾ, ਸ਼ਰਟ ਪਈ ਆ, ਤੇ ਉਹਦੇ ਵਿੱਚ ਫਿਰ ਮੈਂ ਤੇਜ਼ਾਬ ਪੈਣ ਤੋਂ ਬਾਅਦ ਉਹ suit ਨੂੰ ਕੀਤਾ ਕਿ ਬੜਾ ਮਨ ਦੇ ਵਿੱਚ ਸੋਚਿਆ ਕਿ ਇਹ suit ਦੇ ਉੱਪਰ ਹੁਣ ਤੇਜ਼ਾਬ ਪੈ ਗਿਆ ਵੀ ਇਹ ਤਾਂ ਹੁਣ ਖਰਾਬ ਹੋ ਜਾਣਾ। ਤਾਂ ਤੇਜ਼ਾਬ ਨੂੰ ਮੈਂ ਉਹਦੇ ਉੱਪਰ ਨਾ ਬਰਫ਼ ਰੱਖਤੀ suit ਦੇ ਉੱਪਰ ਜਾ ਕੇ, ਪਹਿਲਾਂ ਵਾਸ਼ ਕੀਤਾ ਸਾਬਣ ਨਾਲ ਕੀਤਾ ਜਾਂ ਕਿੱਦਾਂ, ਉਹ ਵੱਧਦਾ ਚੱਲੀ ਜਾਂਦਾ, ਜਿੱਥੇ ਜਿੱਥੇ ਤੇਜ਼ਾਬ ਉਹ ਵੱਧ ਰਿਹਾ ਸੀ ਉਹ suit ਓਨਾ ਵਧੀ ਜਾ ਰਿਹਾ ਸੀਗਾ, ਉਹਦਾ ਕਲਰ ਵਧੀ ਜਾ ਰਿਹਾ ਸੀਗਾ, ਠੀਕ ਹੈ। ਤੇ ਜਾਣੀ ਕੱਪੜਾ ਵਧੀਆ ਵਧੀਆ ਲਗਾਇਆ ਹੋਇਆ ਸੀਗਾ, ਉਹਦੇ ਕਰਕੇ ਕੱਪੜੇ ਦੇ ਵਿੱਚ ਤੇਜ਼ਾਬ ਨੇ ਹੋਲ ਨਹੀਂ ਕੀਤੇ। ਮੈਂ ਤੁਹਾਨੂੰ ਕੱਪੜਾ ਹੁਣ ਵੀ ਦਿਖਾ ਸਕਦੀ ਹਾਂ, ਪ੍ਰੂਫ ਮੇਰੇ ਕੋਲ ਹੈਗਾ ਵੀ ਉਦੋਂ ਮੈਂ ਕੀ ਕੀਤਾ ਸੀ। ਤੁਹਾਨੂੰ ਮੈਂ ਕਿਸੇ ਨੈਕਸਟ ਵੀਡੀਓ 'ਚ ਉਹ ਲੱਭੂੰਗੀ ਤੇ ਤੁਹਾਨੂੰ ਮੈਂ ਪੱਕਾ ਦਿਖਾਉਂਗੀ ਉਹ ਪ੍ਰੂਫ। ਤੇ ਫਿਰ ਉਹਦੇ ਉੱਪਰ ਮੈਂ ਜਦੋਂ ਵੱਧਦਾ ਜਾ ਰਿਹਾ ਸੀਗਾ, ਉਹਨੂੰ ਰੋਕਣ ਲਈ ਅਸੀਂ ਮੈਂ ਕੀਤਾ ਕੀ, ਤਾਂ ਉਹਦੇ ਉੱਪਰ ਬਰਫ਼ ਰੱਖਤੀ, ਠੀਕ ਹੈ। ਕੁਛ ਟਾਈਮ ਲਈ ਉਹ ਬਰਫ਼ ਰੱਖੀ ਰਹਿਣ ਤੀ, ਥੋੜ੍ਹੀ ਸਰਦੀ ਜਿਹੀ ਦਾ ਮੌਸਮ ਸੀ, ਉਹਦੇ ਉੱਪਰ ਬਰਫ਼ ਰੱਖੀ ਗਈ। ਬਰਫ਼ ਨੇ ਨਾ ਪਤਾ ਨਹੀਂ ਕੀ ਚੱਕਰ ਹੋਇਆ ਕਿਵੇਂ ਨਹੀਂ, ਤੇ ਮੇਰੇ ਮਾਈਂਡ ਨੇ ਕੁਛ ਕਿਹਾ ਵੀ ਸ਼ਾਇਦ ਇਹਨੂੰ ਵੀ ਜੇ ਆਪਣੇ ਆਪਾਂ ਹੱਥਾਂ 'ਤੇ ਵੀ ਆਪਣੇ ਤੇਜ਼ਾਬ ਨੂੰ ਨਾ ਬਰਫ਼ ਮਲ ਸਕਦੇ ਹਾਂ ਤਾਂ ਹੋ ਸਕਦਾ ਕੱਪੜੇ 'ਤੇ ਵੀ ਕੁਝ ਬਰਫ਼ ਕਰ ਦੇਵੇ। ਤਾਂ ਮੈਂ ਕੱਪੜੇ 'ਤੇ ਬਰਫ਼ ਰੱਖਤੀ, ਆਪਣੇ ਹੱਥਾਂ 'ਤੇ ਵੀ ਮਲੀ, ਉਹਦੇ 'ਤੇ ਵੀ ਰੱਖਤੀ। ਬਰਫ਼ ਰੱਖਣ ਤੋਂ ਬਾਅਦ ਕੱਪੜਾ ਨਾ ਜਿਵੇਂ ਉਹਦਾ ਫੈਲਣ ਫੈਲਾਅ ਸੀ ਤੇਜ਼ਾਬ ਦਾ, ਉੱਥੇ ਹੀ ਖਤਮ ਹੋ ਗਿਆ, ਠੀਕ ਹੈ। ਤੇ ਉਸ ਤੋਂ ਬਾਅਦ ਦੂਏ ਦਿਨ ਅਸੀਂ ਉਹ ਕੱਪੜਾ ਧੋ ਮੈਂ ਧੋਤਾ ਤੇ ਉਹ ਕੱਪੜੇ ਨੂੰ ਜਿਹੜੀ ਜਾਣੀ ਕਿ ਉਹਦੀ ਕੱਪੜੇ ਦਾ ਆਪਣਾ ਕਾਲਾਪਨ ਸੀਗਾ ਜਿਹੜਾ ਤੇਜ਼ਾਬ ਨੇ ਨੀਲਾ ਕੀਤਾ ਸੀ, ਉਹ ਵੀ ਉਹਦਾ ਕਲਰ ਛੁੱਟ ਗਿਆ, ਐਨ ਛੁੱਟ ਗਿਆ, ਹਨਾ। ਤੇ ਹੁਣ ਉਹਦੇ ਵਿੱਚ ਦਾਗ ਹੈ ਕੱਪੜੇ 'ਚ, ਇਹ ਨਹੀਂ ਮੈਂ ਕਹਿੰਦੀ ਵੀ ਦਾਗ ਜਮੇ ਚਲੇ ਗਿਆ, ਕੱਪੜੇ 'ਚ ਹੋਲ ਵੀ ਨਹੀਂ ਹੋਏ ਹੈਗੇ ਵੀ ਤਕਰੀਬਨ ਮੈਂ ਉਹ ਕਿਸੇ ਨੂੰ ਸੇਲ ਨਹੀਂ ਕੀਤੀ ਸ਼ਰਟ, ਮੇਰਾ ਲਹਿੰਗਾ ਪੀਸ ਬਣ ਕੇ ਉਹ ਸ਼ਰਟ ਸੇਲ ਹੋ ਸਕਦੀ ਆ ਉਹ ਉਹਦੇ ਵਿੱਚ ਤਕਰੀਬਨ, ਪਰ ਮੈਂ ਨਹੀਂ ਕਿਸੇ ਨਾਲ ਇੱਦਾਂ ਦਾ ਧੋਖਾ ਕਰਨਾ ਚਾਹੁੰਦੀ ਕਸਟਮਰ ਨਾਲ ਵੀ ਆਪਾਂ ਉਹ ਚੀਜ਼ ਨੂੰ ਘਰੇ ਜਾ ਕੇ ਕਿਸੇ ਦੇ ਕਿਉਂਕਿ ਵੀ ਖਰਾਬ ਹੋ ਜਾਵੇ, ਫਟ ਜਾਵੇ। ਮੈਂ ਕਿਉਂਕਿ ਜੇ ਬੇਸ਼ੱਕ ਮੇਰੇ ਕੰਨੀ ਉਹ ਸਹੀ ਹੋ ਚੁੱਕੀ ਆ ਚੀਜ਼, ਹਨਾ, ਠੀਕ ਲੱਗ ਰਹੀ ਹੈ ਦੇਖਣ ਨੂੰ, ਪਰ ਜੇ ਅਸੀਂ ਕਿਸੇ ਦੇ ਨਾਲ ਇੱਦਾਂ ਹੀ ਉਹ ਚੀਜ਼ ਨੂੰ ਫੇਕ ਕਰਕੇ ਸੇਲ ਕਰਾਂਗੇ ਤਾਂ ਸਾਡਾ ਜ਼ਮੀਰ ਨਹੀਂ ਮੰਨਦਾ ਹੈਗਾ, ਹਨਾ, ਵੀ ਇਹ ਚੀਜ਼ ਨੂੰ। ਚਲੋ ਜੋ ਸਾਡੀ ਕਿਸਮਤ 'ਚ ਸੀਗਾ, ਜੋ ਅਸੀਂ ਖੱਟਣਾ ਸੀ ਉਹਦੇ ਵਿੱਚੋਂ ਉਹ ਨਹੀਂ ਖੱਟਿਆ ਗਿਆ, ਚਲੋ ਕੋਈ ਗੱਲ ਨਹੀਂ ਹੋਈ ਹੈਗੀ, ਨੁਕਸਾਨ ਕਿਸਮਤ 'ਚ ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਨੇ, ਨਾਲ ਹੀ ਹੁੰਦੇ ਨੇ, ਹਨਾ। ਪਰ ਗੱਲ ਇਹ ਆ ਕਿ ਜੇ ਚੀਜ਼ ਖਰਾਬ ਹੁੰਦੀ ਆ ਤਾਂ ਉਹਦਾ ਸੋਲਿਊਸ਼ਨ ਵੀ ਆਪਣੇ ਕੋਲ ਹੁੰਦਾ ਏ, ਠੀਕ ਆ। ਜਦੋਂ ਆਪਾਂ ਮੰਨ ਕੇ ਚਲੋ ਇਹ ਵੀਡੀਓ ਅੱਜ ਲੰਬੀ ਬਹੁਤ ਹੋ ਰਹੀ ਆ ਆਪਣੀ ਤਕਰੀਬਨ, ਜਦੋਂ ਮੈਂ ਤੁਹਾਨੂੰ ਇਹ ਕਿਹਾ ਵੀ ਇਸ ਵੀਡੀਓ ਵਿੱਚ ਤੁਸੀਂ ਯਾਦ ਕਰਿਓ ਕਿ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਤੁਸੀਂ ਕੱਪੜਾ ਨਹੀਂ ਰੱਖਣਾ ਹੈਗਾ, ਤਾਂ ਤੁਸੀਂ ਜਦੋਂ ਕੱਪੜੇ ਦੇ ਮੰਨ ਕੇ ਚੱਲੋ ਵੀ ਕੋਈ ਵੀ ਡਰਾਈ ਕਲੀਨ ਕਰਾਉਂਦੇ ਹੋ, ਕੁਛ ਵੀ, ਚਾਹੇ suit ਹੋ ਗਿਆ ਚਾਹੇ ਲਹਿੰਗਾ ਹੋ ਗਿਆ, ਉਹਨੂੰ ਪਲਾਸਟਿਕ ਦੇ ਲਿਫਾਫੇ ਤੋਂ ਬਾਹਰ ਕੱਢ ਕੇ ਬਸ ਕੌਟਨ ਦੇ ਕੱਪੜੇ 'ਚ ਜਿੱਥੇ ਵੀ ਆਪਣੇ ਲਪੇਟ ਕੇ ਰੱਖ ਦਿਓ। ਮੈਂ ਤੁਹਾਡੇ ਨਾਲ ਹੁਣ ਨੈਕਸਟ ਵੀਡੀਓ ਦੇ ਵਿੱਚ ਗੱਲ ਕਰੂੰਗੀ ਕਿ ਆਪਾਂ ਕੱਪੜਿਆਂ ਨੂੰ ਘਰੇ ਵਾਸ਼ ਕਿੱਦਾਂ ਕਰਨਾ, ਰੰਗ ਉਤਰਨ ਤੋਂ ਕਿਵੇਂ ਰੋਕਣਾ, ਜਾਂ ਉਹਦੇ ਬਾਰੇ ਵੀ ਓਰੀਜਨਲ ਟ੍ਰਿਕਾਂ ਜਿਹੜੀਆਂ ਮੈਂ ਆਪਣੇ ਕਸਟਮਰ ਨੂੰ ਦਿੰਦੀ ਹਾਂ, ਜੋ ਮੈਂ ਆਪਣੀਆਂ ਆਪ ਖੁਦ ਯੂਜ਼ ਕੀਤੀਆਂ ਹੋਈਆਂ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਵੀਡੀਓ ਪਸੰਦ ਆਉਂਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੋ ਸਾਡੇ ਨਾਲ ਇੰਸਟੈਂਟ ਸਾਡੇ ਨਾਲ ਆਪ ਖੁਦ ਅਸੀਂ ਆਪ ਚੀਜ਼ਾਂ ਯੂਜ਼ ਕਰੀਆਂ ਨੇ ਜਾਂ ਜੋ ਅਸੀਂ ਆਪ ਖੁਦ ਦੇਖ ਕੇ ਵਰਤਿਆ ਕਰਿਆ, ਉਹੀ ਤੁਹਾਡੇ ਨਾਲ ਓਰੀਜਨਲ ਚ ਸ਼ੇਅਰ ਕਰਾਂਗੇ। ਇੱਦਾਂ ਨਹੀਂ ਹੈਗਾ ਕਿ ਮੈਂ ਇਸ ਚੈਨਲ ਦੇ ਵਿੱਚ ਜੋ ਵੀਡੀਓ ਬਣਾਉਂਗੀ, ਉਹਦੇ ਵਿੱਚ ਜੋ ਵੀ ਕੰਟੈਂਟ ਬਣਾਉਂਗੀ, ਕਿਤਾਬਾਂ ਤੋਂ ਪੜ੍ਹ ਕੇ ਜਾਂ ਕਿਸ ਤੋਂ ਸੁਣ ਕੇ ਜਾਂ ਫਿਰ ਕਿਸ ਤੋਂ ਮੰਨ ਕੇ ਚੱਲੋ ਵੀ ਦੇਖ ਕੇ, ਹਨਾ, ਆਪਾਂ ਨੇ ਉਹੀ ਕੰਟੈਂਟ ਬਣਾਉਣੇ ਨੇ ਜੋ ਅਸੀਂ ਖੁਦ ਤੇ ਯੂਜ਼ ਕੀਤੇ ਨੇ, ਆਪਣੇ ਪੰਦਰਾਂ ਸਾਲਾਂ ਦੇ ਬੁਟੀਕ ਦੇ ਐਕਸਪੀਰੀਅੰਸ 'ਚ ਜੋ ਸਾਡੇ ਨਾਲ ਵਰਤੇ ਨੇ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੇ ਨੇ, ਠੀਕ ਹੈ ਜੀ। ਵੀਡੀਓ ਦੇਖਣ ਲਈ thank you. ਪਸੰਦ ਆਉਂਦੀ ਹੈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕੁਝ ਨਵਾਂ ਦੇਖਣਾ ਆ ਜਾਂ ਫਿਰ ਕੁਝ ਤੁਸੀਂ ਇਸ ਦੇ ਅਕੋਰਡਿੰਗ ਵੀਡੀਓ ਦੇ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਉਹ ਮੈਨੂੰ ਜ਼ਰੂਰ ਕਮੈਂਟ ਰਾਹੀਂ ਦਿਖਾ ਦਿਓ, ਤੇ ਮੈਂ ਤੁਹਾਨੂੰ ਨੈਕਸਟ ਵੀਡੀਓ ਕੋਸ਼ਿਸ਼ ਕਰੂੰਗੀ ਵੀ ਉਹ ਸ਼ਰਟ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦਿਖਾਵਾਂ, ਠੀਕ ਹੈ ਜੀ। ਜੇ ਮੈਨੂੰ ਉਹਦੀ ਪਿਕਸ ਮਿਲੀ ਤਾਂ ਮੈਂ ਤੁਹਾਨੂੰ ਜ਼ਰੂਰ ਕੋਸ਼ਿਸ਼ ਕਰੂੰਗੀ ਥੰਬਨੇਲ ਚਲਾਉਣ ਦੀ, ਪਰ ਨਹੀਂ ਵੀਡੀਓ ਤੋਂ ਪਹਿਲਾਂ ਮੈਂ ਸ਼ਰਟ ਤੱਕ ਜਦ ਤੱਕ ਘਰ ਪਹੁੰਚਣਾ, ਜਦ ਤੱਕ ਅਪਲੋਡ ਹੋ ਜਾਣੀ ਆ। ਇਸ ਕਰਕੇ ਮੈਂ ਕੋਸ਼ਿਸ਼ ਕਰੂੰਗੀ ਕਿਸੇ ਹੋਰ ਵੀਡੀਓ ਆਪਾਂ ਉਸ ਦੇ ਅਕੋਰਡਿੰਗ ਬਣਾਈਏ ਤਾਂ ਆਪਾਂ ਉਹਦੇ ਵਿੱਚ ਮੈਂ ਤੁਹਾਨੂੰ ਸ਼ਰਟ ਪ੍ਰੋਪਰ ਦਿਖਾਵਾਂ, ਠੀਕ ਹੈ ਜੀ। Okay, bye.